ਜੀ ਸਰ, ਇਹ ਮੈਰਾਥਨ ਬਾਰੇ ਕੀ ਕਹਿਣਾ ਚਾਹੋਗੇ, ਕੀ ਪ੍ਰੋਗਰਾਮ?
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨਸ਼ਿਆਂ ਦੇ ਖਿਲਾਫ ਜਿਹੜੀ ਆਪਣੀ ਅ, ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਪੁਲਿਸ ਡਿਪਾਰਟਮੈਂਟ ਵੱਲੋਂ ਵੱਖ-ਵੱਖ ਨਸ਼ਿਆਂ ਦੇ ਜਾਗਰਤੀ ਅਭਿਆਨ ਚਲਾਏ ਜਾ ਰਹੇ ਹੈ, ਤੇ ਉਸੇ ਦੀ ਲੜੀ ਵਿੱਚ ਆਪਾਂ ਪਹਿਲਾਂ ਵੀ ਤਿੰਨ ਸਪੋਰਟਸ ਇਵੈਂਟ ਕਰਾ ਚੁੱਕੇ ਹੈਗੇ ਜ਼ਿਲ੍ਹਾ ਲੈਵਲ ਤੇ, ਤੇ ਜਿਹਦੇ ਵਿੱਚ ਇੱਕ ਵਾਕਾਥਨ ਕਰਾਈ ਗਈ ਸੀਗੀ। ਉਸ ਤੋਂ ਬਾਅਦ ਦੋ ਸਪੋਰਟਸ ਇਵੈਂਟ ਕਰਾਏ ਗਏ, ਜਿਹਦੇ ਵਿੱਚ ਵੱਖਰੇ ਵੱਖਰੇ ਖੇਡਾਂ ਦੇ ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ ਸੀਗਾ, ਪਹਿਲਾਂ ਥਾਣਾ ਲੈਵਲ ਤੇ, ਫਿਰ ਸਬ ਡਿਵੀਜ਼ਨ ਲੈਵਲ ਤੇ, ਫਿਰ ਜ਼ਿਲ੍ਹਾ ਲੈਵਲ ਤੇ। ਹੁਣ ਚੌਥਾ ਇਵੈਂਟ ਜਿਹੜਾ ਹੈਗਾ ਆਪਣਾ, ਉਹ ਕੱਲ ਵਾਸਤੇ ਆਪਾਂ ਪਲਾਨ ਕੀਤਾ ਹੈਗਾ, ਜਿਹਦੇ ਵਿੱਚ ਇੱਕ ਪੰਜ ਕਿਲੋਮੀਟਰ ਲੰਬਾ ਮੈਰਾਥਨ ਰਨ ਨਸ਼ਿਆਂ ਦੇ ਖਿਲਾਫ ਜਾਗਰਤੀ ਵਾਸਤੇ ਆਪਾਂ Hoshiarpur Police ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਤੇ ਬਾਕੀ ਸਾਰੇ ਅ, ਲੋਕਾਂ ਦੇ ਨਾਲ ਮਿਲ ਕੇ ਕਰਵਾਇਆ ਜਾ ਰਿਹਾ ਹੈਗਾ। ਇਹਦੇ ਵਿੱਚ ਅ, ਜਿਹੜਾ ਆਪਣਾ ਨਸ਼ਿਆਂ ਦੇ ਖਿਲਾਫ ਮਾਰਚ ਮੈਰਾਥਨ ਹੈਗਾ ਪੰਜ ਕਿਲੋਮੀਟਰ ਦਾ, ਉਹ ਕੱਲ ਸਵੇਰੇ ਪੌਣੇ ਸੱਤ ਵਜੇ, ਛੇ ਵੱਜ ਕੇ ਪੰਤਾਲੀ ਮਿੰਟ ਤੇ ਸਾਈਬਰ ਪੁਲਿਸ ਸਟੇਸ਼ਨ, ਜਿਹੜਾ ਆਪਣਾ ਪੁਲਿਸ ਲਾਈਨ ਦੇ ਨਾਲ ਹੈਗਾ, ਉੱਥੋਂ ਉਹਦਾ ਸਟਾਰਟ ਪੁਆਇੰਟ ਹੋਣਾ। ਤੇ ਉਸ ਤੋਂ ਬਾਅਦ ਇਹਦਾ ਰੂਟ ਜਿਹੜਾ ਹੈਗਾ ਉਹ ਏਆਰਓ ਚੌਕ, ਆਗੇ ਅ, ਬਹਾਦਰਪੁਰ ਚੌਕ ਤੱਕ ਜਾ ਕੇ, ਬਹਾਦਰਪੁਰ ਚੌਕ ਤੋਂ ਫਿਰ ਘੰਟਾਘਰ, ਘੰਟਾਘਰ ਤੋਂ ਕਮਾਲਪੁਰ ਚੌਕ, ਕਮਾਲਪੁਰ ਚੌਕ ਤੋਂ ਫਿਰ ਆਪਣਾ ਕਾਲਜ ਚੌਕ, ਫਿਰ ਪੁਰਾਣਾ ਸੈਸ਼ਨ ਚੌਕ ਤੇ ਫਿਰ ਮਾਲਪੁਰ ਅੱਡੇ ਵੱਲੋਂ ਹੁੰਦੇ ਹੋਏ, ਸਦਰ ਚੌਕ ਹੁੰਦੇ ਹੋਏ ਆ ਕੇ ਫਿਨਿਸ਼ ਹੋਏਗਾ ਪੁਲਿਸ ਲਾਈਨ। ਆਹ ਟੋਟਲ ਪੰਜ ਕਿਲੋਮੀਟਰ ਦਾ ਆਪਣਾ ਮੈਰਾਥਨ ਰਨ ਹੋਏਗਾ। ਇਹਦੇ ਵਿੱਚ ਜਿਹੜੇ ਹੈਗੇ ਇਨਾਮ ਬੜੇ ਅ, ਅੱਛੇ ਅਸੀਂ ਪਲਾਨ ਕੀਤੇ ਹੈਗੇ, ਸੋ that ਕਿ ਜਿਹੜੇ ਮੈਕਸਿਮਮ ਪਾਰਟਿਸਪੈਂਟਸ ਹੈਗੇ, ਜਿਹੜੇ ਅੱਗੇ ਜੇਤੂ ਹੈਗੇ, ਉਹਨਾਂ ਨੂੰ ਕਵਰ ਕਰ ਸਕੀਏ। ਟੋਟਲ ਅਠਾਰਾਂ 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 ਖਿਡਾਰੀਆਂ ਨੂੰ ਜਿਹੜਾ ਹੈਗਾ ਅਸੀਂ ਰਿਵਾਰਡ ਕਰਾਂਗੇ ਇਹਦੇ ਵਿੱਚ ਕੈਸ਼ ਪ੍ਰਾਈਜ਼ ਦੇ ਨਾਲ, ਤੇ ਜਿਹਦੇ ਵਿੱਚ ਪਹਿਲੇ ਤਿੰਨ ਜਿਹੜੇ ਪਲੇ ਰਨਰਸ ਹੋਣਗੇ, ਮੈਰਾਥਨ ਰਨਰਸ, ਉਹਨਾਂ ਨੂੰ ਇਕਵੰਜਾ ਸੌ ਰੁਪਏ ਦਾ ਇਨਾਮ, ਇਕਵੰਜਾ ਸੌ ਰੁਪਏ ਦਾ, ਹਰ ਬੰਦੇ ਨੂੰ ਇਕਵੰਜਾ ਸੌ ਰੁਪਏ ਦਾ ਇਨਾਮ ਦਿੱਤਾ ਜਾਏਗਾ। ਉਸ ਤੋਂ ਬਾਅਦ ਅਗਲੇ ਜਿਹੜੇ ਦੂਜੇ ਨੰਬਰ ਤੇ ਆਉਣ ਵਾਲੇ ਪੰਜ ਜਿਹੜੇ ਖਿਡਾਰੀ ਹੋਣਗੇ, ਉਹਨਾਂ ਨੂੰ ਇਕੱਤੀ ਸੌ ਰੁਪਏ ਦਾ, ਇਕੱਤੀ ਸੌ ਰੁਪੀਸ ਦਾ ਅਗਲੇ ਦੂਜੇ ਨੰਬਰ ਤੇ ਪੰਜ ਆਉਣ ਵਾਲੇ ਖਿਡਾਰੀਆਂ ਨੂੰ ਇਨਾਮ ਦਿੱਤਾ ਜਾਏਗਾ। ਉਸ ਤੋਂ ਬਾਅਦ ਤੀਜੇ ਨੰਬਰ ਤੇ ਰਹਿਣ ਵਾਲੇ ਦਸ ਖਿਡਾਰੀਆਂ ਨੂੰ ਜਿਹੜਾ ਹੈਗਾ ਉਹ ਗਿਆਰਾਂ ਗਿਆਰਾਂ ਸੌ ਰੁਪਏ ਦੇ ਇਨਾਮ ਦਿੱਤੇ ਜਾਣਗੇ। ਇਸ ਤਰੀਕੇ ਨਾਲ ਟੋਟਲ ਅਠਾਰਾਂ ਜਿਹੜੇ ਪਾਰਟਿਸਪੈਂਟਸ ਹੋਣਗੇ ਮੈਰਾਥਨ ਦੇ, ਉਹਨਾਂ ਨੂੰ ਕੈਸ਼ ਰਿਵਾਰਡ ਦੇ ਨਾਲ ਅ, ਸਨਮਾਨਿਤ ਕੀਤਾ ਜਾਏਗਾ। ਉਸ ਤੋਂ ਇਲਾਵਾ ਹਜ਼ਾਰ ਤੋਂ ਜ਼ਿਆਦਾ ਪਾਰਟਿਸਪੈਂਟਸ ਨੂੰ ਕੰਪਲੀਮੈਂਟਰੀ ਟੀ-ਸ਼ਰਟਸ ਜਿਹੜੇ ਹੈਗੇ ਪੁਲਿਸ ਡਿਪਾਰਟਮੈਂਟ ਵੱਲੋਂ ਦਿੱਤੇ ਜਾਣਗੇ, ਤੇ ਬਾਕੀ ਸਾਰਿਆਂ ਵਾਸਤੇ ਰਿਫਰੈਸ਼ਮੈਂਟ ਦਾ ਅਰੇਂਜਮੈਂਟ ਹੋਏਗਾ ਤੇ ਪ੍ਰੋਪਰ ਰੂਟ ਪਲਾਨ ਹੋਏਗਾ, ਸਿਕਿਉਰਿਟੀ ਅਰੇਂਜਮੈਂਟਸ ਹੋਣਗੇ। ਇਹਦੇ ਵਿੱਚ ਸਾਡੇ ਅ, ਮਾਨਯੋਗ ਮੰਤਰੀ ਸਾਹਿਬ ਵੀ ਪਾਰਟਿਸਿਪੇਟ ਕਰਨਗੇ, ਮਾਨਯੋਗ ਐਮਪੀ ਸਾਹਿਬ ਪਾਰਟਿਸਿਪੇਟ ਕਰਨਗੇ, ਸਾਰੇ ਐਮਐਲਏ ਸਾਹਿਬਾਨ ਪਾਰਟਿਸਿਪੇਟ ਕਰਨਗੇ, ਡੀਆਈਜੀ ਜਲੰਧਰ ਰੇਂਜ ਸ੍ਰੀ ਨਵੀਨ ਸਿੰਗਲਾ ਜੀ ਪਾਰਟਿਸਿਪੇਟ ਕਰਨਗੇ, ਨਾਲ ਡੀਸੀ ਹੁਸ਼ਿਆਰਪੁਰ ਤੇ ਹੋਰ ਬਾਕੀ ਸਾਰੇ ਵੱਖ-ਵੱਖ ਡਿਪਾਰਟਮੈਂਟਸ ਦੇ ਜਿਹੜੇ ਹੈੱਡ ਹੈਗੇ ਹੁਸ਼ਿਆਰਪੁਰ ਦੇ, ਉਹ ਸਾਰੇ ਪਾਰਟਿਸਿਪੇਟ ਕਰਨਗੇ। ਲਗਭਗ ਢਾਈ ਹਜ਼ਾਰ ਤੋਂ ਜ਼ਿਆਦਾ ਪਾਰਟਿਸਿਪੈਂਟ ਇਹਦੇ 'ਚ ਜੁੜਨ ਦੀ ਸਾਨੂੰ ਉਮੀਦ ਹੈਗੀ ਤੇ ਉਹਦੇ ਵਾਸਤੇ ਅਸੀਂ ਪੂਰੇ ਪੁਖਤਾ ਇੰਤਜ਼ਾਮਾਤ ਕੀਤੇ ਹੈਗੇ। ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਰਿਕੁਐਸਟ ਕਰਦਾ ਕਿ ਆ ਜਿਹੜਾ ਇੱਕ ਨਸ਼ਿਆਂ ਦੇ ਖਿਲਾਫ ਆਪਾਂ ਮੁਹਿੰਮ ਸ਼ੁਰੂ ਕੀਤੀ ਹੈਗੀ, ਇਹਦੇ ਵਿੱਚ ਆ ਜਿਹੜੀ ਜਾਗਰਤੀ ਮੁਹਿੰਮ ਹੈਗੀ, ਅਵੇਅਰਨੈਸ ਕੈਂਪੇਨ ਹੈਗਾ, ਇਹਦੇ ਵਿੱਚ ਵੀ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਆਪਾਂ ਪਹੁੰਚੀਏ, ਪਾਰਟਿਸਿਪੇਟ ਕਰੀਏ ਤੇ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰਤ ਕਰਨ ਵਾਸਤੇ ਆਪਣਾ ਯੋਗਦਾਨ ਪਾਈਏ। ਐਟ the same time ਆਪਣਾ ਕਮਿਟਮੈਂਟ ਵੀ ਸ਼ੋਅ ਕਰੀਏ ਕਿ ਜੀ ਅਸੀਂ ਨਸ਼ਿਆਂ ਦੇ ਖਿਲਾਫ ਖੜੇ ਹਾਂ, ਪੁਲਿਸ ਦੇ ਨਾਲ ਮਿਲ ਕੇ ਆਪਾਂ ਨਸ਼ਿਆਂ ਦੇ ਮੁਕੰਮਲ ਖਾਤਮੇ ਵਾਸਤੇ ਕੰਮ ਕਰਾਂਗੇ। ਇਹਦੇ ਵਾਸਤੇ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਤੋਂ ਬੇਨਤੀ ਕਰਦਾ ਕਿ ਕੱਲ ਪੌਣੇ ਸੱਤ ਵਜੇ police line cyber police station ਦੇ ਬਾਹਰ ਇਕੱਠੇ ਹੋ ਕੇ ਆਪਾਂ ਆ ਪੰਜ ਕਿਲੋਮੀਟਰ ਦੀ ਮੈਰਾਥਨ 'ਚ ਪਾਰਟਿਸਿਪੇਟ ਕਰੀਏ ਤੇ ਆਪਣਾ ਕਮਿਟਮੈਂਟ ਸ਼ੋਅ ਕਰੀਏ ਨਸ਼ਿਆਂ ਦੇ ਖਿਲਾਫ ਜਿਹੜਾ ਆਪਣੀ ਫਾਈਟ ਹੈਗੀ ਉਹਦੇ ਵਾਸਤੇ, ਤੇ ਲੋਕਾਂ ਨੂੰ ਅਵੇਅਰ ਕਰੀਏ ਕਿ ਇਸ ਚੀਜ਼ ਨੂੰ ਆਪਾਂ ਮਿਲ ਜੁਲ ਕੇ ਖਤਮ ਕਰ ਸਕੀਏ। Thank you, ਜੈ ਹਿੰਦ।